ਬਹੁਤ ਵੱਡੀ ਗੱਲ ਆ। ਦੇਖੋ ਜੀ, ਜਿਸ ਤਰ੍ਹਾਂ ਰਾਜੋਆਣਾ ਦੀ ਜਿਹੜੀ ਸਪੀਚ ਆ, ਮੈਂ ਕਹਿੰਦਾ ਕਮਾਲ ਕਰਤੀ ਉਸਨੇ।
ਹਾਂਜੀ। ਹੂੰ।
ਕਿੱਡੀ ਵੱਡੀ ਉਸ ਬੰਦੇ ਦੀ ਦ੍ਰਿੜ ਵਿਸ਼ਵਾਸ ਗੁਰੂ ਦੇ ਉੱਤੇ, ਅਟਲ ਵਿਸ਼ਵਾਸ।
ਹੂੰ।
28 ਸਾਲ ਹੋ ਗਏ ਉਹ ਜਿਹੜੀ ਸੈੱਲ ਹੈ। ਮੈਂ ਸਾਰੀ ਸਪੀਚ ਸੁਣੀ ਆ ਉਹਨਾਂ ਦੀ, ਇੱਕ ਵਾਰੀ ਨਹੀਂ ਕਿੰਨੀ, ਮੈਂ ਬਹੁਤ ਪ੍ਰਭਾਵਿਤ ਹੋਇਆ ਉਸ ਨੂੰ। ਉਹਦੇ ਵਿੱਚ ਸਿੱਖੀ ਵਰਸੋਈ ਹੋਈ, ਵਿੱਚ ਸਿੱਖੀ ਉਹਦੇ ਵਿੱਚ ਕਿਤਨੀ ਕਮਾਲ ਦੀ ਸਪੀਚ ਕੀਤੀ ਹੈ ਵੀ ਸਾਡਾ ਤਾਂ ਕਿਸੇ ਦਾ ਵੈਰ ਵਿਰੋਧ ਹੈ ਹੀ ਨਹੀਂ।
ਹੂੰ। ਹੂੰ। ਹੂੰ।
ਜੋ ਵੀ ਅਸੀਂ ਕੀਤਾ, ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਵਿਰੋਧ, ਕੋਈ ਦੁਸ਼ਮਣੀ ਨਹੀਂ ਸੀ।
ਤੋ ਇਹ ਗੱਲ ਬਹੁਤ ਵੱਡੀ ਆ, ਕੋਈ ਬੰਦਾ ਉਸ ਸਪੀਚ ਤੋਂ ਬਾਅਦ ਉਸ ਸਪੀਚ ਨੂੰ ਕ੍ਰਿਟਿਸਾਈਜ਼ ਨਹੀਂ ਕਰ ਸਕਿਆ, ਹਾਲਾਂਕਿ ਕਿੰਨੇ ਵੈਰੀ ਹੋਣਗੇ ਉਹਨਾਂ ਦੇ, ਰਾਜੋਆਣਾ ਦੇ ਕਿੰਨੇ ਦੁਸ਼ਮਣ ਹੋਣਗੇ, ਲੇਕਿਨ ਜੋ ਸਪੀਚ ਦੇ ਵਿੱਚੋਂ ਸਿੱਖੀ ਦਾ ਪ੍ਰਭਾਵ ਬਾਹਰ ਨਿਕਲਿਆ, ਉਹਨਾਂ ਦੀ ਮਤਲਬ ਵਿਚਾਰ ਬਾਹਰ ਨਿਕਲਿਆ, ਉਹਨਾਂ ਦੀ ਕਮਿਟਮੈਂਟ ਬਹੁਤ ਬਾ ਕਮਾਲ।
ਹੂੰ। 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 ਹੂੰ।
ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਕਿਸਮ ਦੇ ਕ੍ਰਾਈਸਿਸ ਦੇ ਵਿੱਚ ਖੜਾ ਹੋ ਕੇ ਕੋਈ ਮਨੁੱਖ ਉਹ ਗੱਲ ਕਹਿ ਦੇਵੇ, ਬਹੁਤ ਵੱਡੀ।
ਹਾਂਜੀ।
ਇਸ ਧਰਤੀ ਤੇ ਦਿੱਲੀ ਦੇ ਹੁਕਮਰਾਨਾਂ ਨੇ ਸਾਡੇ ਮਿੱਥ ਕੇ ਸਾਡੇ ਨਾਲ ਜਦੋਂ ਵੀ ਬੇਇਨਸਾਫੀਆਂ ਕੀਤੀਆਂ, ਉਹਨਾਂ ਨੇ ਮਿੱਥ ਕੇ ਕੀਤੀਆਂ। ਸਾਨੂੰ ਇਹ ਗੱਲ ਨੂੰ ਯਾਦ ਰੱਖਣ ਦੀ ਲੋੜ ਹੈ।
ਰਾਜੋਆਣੇ ਨੇ ਉਹ ਕਹਿ ਦਿੱਤੀ ਕਿ ਆਹ ਸਿੱਖ, ਇਹ ਆ ਸਿੱਖ।
ਹੂੰ।
ਉਹ ਤਾਂ ਮੈਂ ਸਮਝਦਾ ਸਪੀਚ ਸੁਨਹਿਰੀ ਅੱਖਰਾਂ ਵਿੱਚ ਲਿਖ ਕੇ ਸਭ ਜਗ੍ਹਾ ਛਪਣੀ ਚਾਹੀਦੀ।
ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਢਾਇਆ, ਮਿੱਥ ਕੇ ਢਾਇਆ। ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ, ਮਿੱਥ ਕੇ ਕੀਤਾ। ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਨਾ ਕਰਨ ਦਾ ਫੈਸਲਾ ਕੀਤਾ, ਮਿੱਥ ਕੇ ਕੀਤਾ। ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲੁਹਾਨ ਕੀਤਾ। ਉਹ ਅਸੀਂ ਇਸ ਧਰਤੀ ਤੇ ਪੈਦਾ ਹੋਏ ਸੀ, ਇਸ ਧਰਤੀ ਪ੍ਰਤੀ ਸਾਡੇ ਫਰਜ਼ ਸੀਗੇ, ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ। ਗੁਰੂ ਸਾਹਿਬਾਨ ਨੇ, ਮੈਂ ਕਹਿੰਦਾ ਅਸੀਂ ਕੁਛ ਨਹੀਂ ਕੀਤਾ, ਜੋ ਵੀ ਕੀਤਾ, ਜੋ ਵੀ ਕਰਾਇਆ, ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ, ਸਾਡੇ ਸਿਰ ਤੇ ਹੱਥ ਰੱਖਿਆ। ਅਸੀਂ ਇਸ ਕੌਮੀ ਸੰਘਰਸ਼ ਦੇ ਵਿੱਚ ਸ਼ਾਮਲ ਹੋਏ।
ਮੈਂ ਬਹੁਤ ਤੋਂ ਪ੍ਰਭਾਵਿਤ ਹੋਇਆ।
ਹੂੰ।
ਮੈਂ ਤਾਂ ਸਿਰਫ ਕਹਿੰਦਾ ਵੀ ਉਹਦੇ ਨਾਲ ਉਹਦੇ ਸਤਿਕਾਰ 'ਚ, ਪਿਆਰ 'ਚ ਆਂਸੂ ਹੀ ਬਹਾਏ ਜਾ ਸਕਦੇ।
ਹੂੰ।
ਇਤਨੀ ਬੜੀ ਉਸਨੇ ਸਪੀਚ ਆਪਣੇ ਮਨੋਂ ਕੱਢ ਕੇ, ਮਤਲਬ ਕਿੰਨੀ ਜ਼ਾਲਮ ਸਰਕਾਰ ਆ ਜਿਹੜੀ 3 ਘੰਟੇ ਦੇ ਰਹੀ ਹੈ।
ਹੂੰ।
ਰਾਮ ਰਹੀਮ ਨੂੰ ਤੁਸੀਂ 20-20 ਦਿਨ, 21-21 ਦਿਨ, 30 ਕਿੰਨੀ ਕਿੰਨੀ ਮਤਲਬ ਪੈਰੋਲ ਦਿੰਦੇ ਹੋ ਔਰ ਜਗ੍ਹਾ ਜਗ੍ਹਾ ਉਹ ਜਾ ਕੇ ਉਹਦੀਆਂ ਸਪੀਚਾਂ ਕਰਾਉਂਦੇ ਆ ਕਿ ਉਹਨੂੰ ਵਿਚਾਰੇ ਨੂੰ 3 ਘੰਟੇ।
ਹੂੰ। ਹੂੰ।
ਸ਼ਰਮ ਹੈ ਇਸ ਹਕੂਮਤ ਨੂੰ ਚਾਹੀਦੀ।
ਹੂੰ।
ਤੋ ਇਹ ਸਾਡੀ ਜਿਹੜੀ ਕੌਮ ਆ ਉਸ ਨੂੰ ਵੀ ਬਹੁਤ ਵੱਡਾ ਹਲੂਣਾ ਦਿੱਤਾ ਉਸ ਸਪੀਚ ਨੇ, ਝੰਜੋੜਿਆ।
ਹੂੰ।
ਤੋ ਇਹ ਬਹੁਤ ਵੱਡੀ ਗੱਲ ਆ ਔਰ ਮੈਂ ਸਮਝਦਾ ਪਤਾ ਨਹੀਂ ਕਿਸ ਕਿਸਮ ਦਾ ਮਨੁੱਖ ਹੋਏਗਾ। ਉਹ ਕਹਿੰਦਾ ਵੀ ਸਾਡਾ ਟੈਸਟ ਲੈ ਰਹੇ ਹੋ, ਮੈਂ ਝੂਠ ਬੋਲਾਂ?
ਹੂੰ।
ਝੂਠ ਬੋਲਣ ਨੂੰ ਤੁਹਾਡਾ ਆਈਨ ਕਹਿ ਰਿਹਾ, ਤੁਹਾਡਾ ਕਨਸਟੀਟਿਊਸ਼ਨ ਕਹਿ ਰਿਹਾ, ਕਿੱਡੀ ਕਿੱਡੀ ਵੱਡੀ ਗੱਲ, ਕਿਸ ਕੀਮਤ ਤੇ? ਔਰ ਜਦ ਪੁੱਛ ਰਿਹਾ ਵੀ ਇਸ ਦੀ ਤੈਨੂੰ ਪਤਾ ਵੀ ਕੀ ਇਹਦੀ ਸਜ਼ਾ ਹੋਈ,
ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ।
ਤੂੰ ਸੱਚ, ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ। ਉਹ ਕਹਿੰਦੇ ਨਹੀਂ, ਤੂੰ ਸੰਵਿਧਾਨ ਨੂੰ ਨਹੀਂ ਮੰਨਦਾ। ਮੈਂ ਕਿਹਾ ਸੰਵਿਧਾਨ ਨੂੰ ਮੰਨਣਾ ਕੀ ਹੁੰਦਾ? ਕਹਿੰਦੇ ਵਕੀਲ ਕਰ, ਫਿਰ ਅਦਾਲਤ ਵਿੱਚ ਕੇਸ ਲੜ, ਇਹ ਕਹਿ ਕੇ ਮੈਂ ਨਿਰਦੋਸ਼ ਹਾਂ। ਕੀ ਮੈਂ ਕਿਹਾ ਤੁਹਾਡਾ ਸੰਵਿਧਾਨ ਝੂਠ ਤੇ ਧੋਖੇ ਦੀ ਪੁਸ਼ਤ ਪਨਾਹੀ ਨਹੀਂ ਕਰ ਰਿਹਾ?
ਉਹ ਕਹਿੰਦਾ ਵੀ ਮੇਰੇ ਗੁਰੂ ਨੇ ਮੈਨੂੰ ਕਿਹਾ ਵੀ ਸੱਚ ਬੋਲੋ, ਮੈਂ ਸੱਚ ਹੀ ਬੋਲੂੰ, ਜੋ ਮੈਂ ਕੀਤਾ ਠੀਕ ਕੀਤਾ। ਕਿੱਡੀ ਵੱਡੀ ਗੱਲ ਹੈ, ਕਿਸ ਕੀਮਤ ਦੇ ਉੱਤੇ। ਦੂਸਰੇ ਪਾਸੇ ਕੀ ਚੀਜ਼ ਖੜੀ ਹੈ ਕਿ ਤੂੰ ਫਾਂਸੀ ਚੜ੍ਹ। ਉਹ ਕਹਿ ਰਿਹਾ ਹਾਂ ਚੜਾਓ। ਬਹੁਤ ਵੱਡੀ ਗੱਲ ਆ।
ਮੇਰੇ ਗੁਰੂ ਨੇ ਤਾਂ ਮੈਨੂੰ ਇਹ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ। ਸੱਚ ਦੇ ਤਾਂ ਦੋ ਹੀ ਅੱਖਰ ਨੇ। ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ, ਤੁਸੀਂ ਆਪਣਾ ਫੈਸਲਾ ਸੁਣਾ ਦਿਓ, ਫੈਸਲਾ ਤੁਹਾਡੇ ਹੱਥ ਵਿੱਚ ਹੈ। ਪਰ ਉਹ ਮੈਨੂੰ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ, ਮੇਰੇ ਸਿਦਕ ਨੂੰ ਪਰਖ ਰਹੇ ਨੇ।
ਮਨੁੱਖਤਾ ਦੇ ਇਤਿਹਾਸ ਦੇ ਵਿੱਚ ਮੈਂ ਸਮਝਦਾ ਬਹੁਤ ਵੱਡਾ ਮੀਲ ਪੱਥਰ ਹੈ। ਅੱਜ ਸਿੱਖ ਸਮਝਣ ਨਾ ਸਮਝਣ, ਇਤਿਹਾਸ ਉਸ ਨੂੰ ਇਨਸਾਫ ਦੇਗਾ। ਉਸ ਨੂੰ ਸਿੱਖਾਂ ਨੂੰ ਵੀ ਇਨਸਾਫ ਦੇਣਾ ਚਾਹੀਦਾ। ਸਾਰੀ ਦੁਨੀਆ 'ਚ ਵਸਦੇ ਸਿੱਖਾਂ ਨੂੰ ਇਹ ਗੱਲ ਦੱਸਣੀ ਚਾਹੀਦੀ ਕਿ ਸਾਡੀ ਕੌਮ ਦੇ ਕੋਲ ਇਸ ਕਿਸਮ ਦੇ ਬੰਦੇ, ਇਸ ਕਿਸਮ ਦੀ ਵਿਚਾਰਧਾਰਾ, ਇਸ ਕਿਸਮ ਦੀ ਆਪਣਾ ਆਪ ਕੁਰਬਾਨ ਕਰਨ ਵਾਲੇ ਔਰ ਡੋਲਣਾ ਹੈ ਹੀ ਨਹੀਂ। ਦੇਖੋ, ਉਸ ਦੇ ਮਸਤਕ ਦੇ ਉੱਤੇ ਕੋਈ ਕਿਸਮ ਦੀ ਮੈਨੂੰ ਪਰੇਸ਼ਾਨੀ, ਜੋ ਮੈਂ ਵੀਡੀਓ ਤੇ ਦੇਖੀ ਹੈ, ਕੋਈ ਪਰੇਸ਼ਾਨੀ ਨਜ਼ਰ ਨਹੀਂ ਆਈ, ਕੋਈ ਘਬਰਾਹਟ ਨਜ਼ਰ ਨਹੀਂ ਆਈ, ਕੋਈ ਇਸ ਕਿਸਮ ਦੀ ਮਤਲਬ ਗੱਲ ਵੀ ਮੈਂ ਮਿੰਨਤਾਂ ਕਰਦਾ, ਮੈਂ ਤਰਲੇ ਲੈਂਦਾ, ਮੈਂ ਪੰਜ ਪੰਜ ਪੈਸਿਆਂ ਪਿੱਛੇ ਤਰਲੇ ਲੈਂਦੇ ਫਿਰਦੇ ਆ।
ਉਹਨਾਂ ਨੇ ਤਾਂ ਕਿਹਾ ਵੀ ਫੈਸਲਾ ਸੁਣਾ ਦਿਓ ਜਿਹੜਾ ਮਰਜ਼ੀ ਆ।
ਫੈਸਲਾ ਸੁਣਾ ਦਿਓ ਬਸ, ਠੀਕ ਹੈ, ਮੈਨੂੰ ਕਬੂਲ ਹੈ, ਮੈਂ ਝੂਠ ਨਹੀਂ ਬੋਲਦਾ। ਕਿਆ ਬਾਤ, ਕਿੱਡੀ ਵੱਡੀ, ਔਰ ਕੀ ਕਿਹਾ ਵੀ ਗੁਰੂ ਨੇ ਸਾਨੂੰ ਇਹ ਗੱਲ ਕੀਤੀ ਹੈ, ਇਹ ਸੱਚ ਤੇ ਪਹਿਰਾ ਦੇਣਾ।